ਥੋੜਾ ਪੈਡ ਹਾਰਡ ਲਾ ਕੇ ਕੀਤਾ ਇਹ।
ਅੱਛਾ।
ਇਹਦੇ ਉੱਤੇ ਨਾ ਕੁੱਤਾ ਚੜ ਗਿਆ ਸੀਗਾ।
ਅੱਛਾ।
ਵੀ ਕੁੱਤੇ ਨੇ, ਤੈਨੂੰ ਮੈਂ ਵੀਡੀਓ ਵੀ ਭੇਜੂੰਗਾ, ਵੀ ਕੁੱਤੇ ਨੇ ਛਿਲਤੀ ਸਾਰੀ ਇਹ, ਵੀ ਬਿਲਕੁਲ ਹੀ ਆਹ ਚੀਜ਼ ਖਤਮ ਕਰਤੀ ਜਮਾਂ, ਬਿਲਕੁਲ ਹੀ ਖਤਮ ਕਰਤੀ ਸੀ ਗੱਡੀ।
ਹੂੰ। ਅੱਛਾ। ਬਾਈ ਕੰਮ ਬਖਸ਼ਿਆ ਤੁਸੀਂ, ਕੰਮ ਬਖਸ਼ਿਆ, ਕੰਮ ਬਖਸ਼ਿਆ, ਇਹਦੇ ਲਈ ਤੁਹਾਡਾ ਧੰਨਵਾਦ ਆ। ਆਹ ਦੇਖੋ ਸਹੀ, ਘਰੇ ਯਾਰ ਲਾਈਨਾਂ ਲੱਗੀਆਂ ਖੜੀਆਂ ਗੱਡੀਆਂ ਦੀਆਂ। ਇੱਕ ਖੜੀ ਆ, ਆ ਦੋ ਖੜੀ ਆ, ਇੱਕ ਤਿੰਨ ਖੜੀ ਆ, ਖੜੀਆਂ ਸਕਾਰਪੀਓ। ਪ੍ਰੀਤ, ਮਾਰਕੀਟ ਸਕਾਰਪੀਓ ਦੀ ਵੱਧ ਆ, ਇਹ ਤੈਨੂੰ ਗੱਲ ਮੰਨਣੀ ਪਊਗੀ ਬਈ ਸਕਾਰਪੀਓ ਦੀ ਮਾਰਕੀਟ ਬਹੁਤ ਜ਼ਿਆਦਾ ਹੈ। ਆਹ ਦੇਖੋ, ਸਕਾਰਪੀਓ ਸਕਾਰਪੀਓ ਹੋਈ ਪਈ ਆ, ਠੀਕ ਆ ਕਿ ਨਹੀਂ? ਜਦੋਂ ਰੋਡ ਤੇ ਜਾਂਦੇ ਆ ਨਾ ਸ਼ਰਨਿਆ, ਸਾਨੂੰ ਸਾਰਿਆਂ ਨਾਲੋਂ ਵੱਧ ਗੱਡੀਆਂ ਆਹ ਹੈ ਨਾ ਪ੍ਰੀਤ, ਸਕਾਰਪੀਓ।
ਸਕਾਰਪੀਓ।
ਜੇ ਕਿਤੇ ਮੇਰੇ ਹਿਸਾਬ ਨਾਲ ਵੋਟਾਂ ਸਕਾਰਪੀਓ ਵਾਲਿਆਂ ਦੀਆਂ ਅੱਡ ਬਣ ਜਾਣ ਤੇ ਅਗਲੀ ਵਾਰ ਨੂੰ ਪੰਜ ਐਮ ਐਲ ਏ ਛੇ ਬਣਾ ਜਾਣ ਸਕਾਰਪੀਓ ਵਾਲੇ, ਹੈਂ, ਪੰਜ ਛੇ ਐਮ ਐਲ ਏ ਬਣ ਜਾਣਗੇ।
ਹਾਂ, ਮਹਿੰਦਰ ਵਾਲਿਆਂ ਦੇ ਹੋਣਗੇ ਥੱਲੇ, ਸਕਾਰਪੀਓ ਵਾਲਿਆਂ ਦੇ ਹੋਣਗੇ।
ਤੇ ਸ਼ਰਨਿਆ ਜਿਹੜਾ ਉਨਾਹਠ ਗਿਆਰਾਂ ਕੀਤਾ ਨਾ ਕੋਟਿੰਗ, ਯਾਰ ਨਜ਼ਾਰਾ
ਹਾਂ, ਉਹ ਬਹਿਬਲ ਤੋਂ ਆਏ ਬੰਦੇ, ਬਹਿਬਲ ਦੇ ਆ ਬੰਦੇ ਉਹ, ਜਸਕਰਨਾ ਬਾਈ ਦਾ ਨਾਂ, ਤੇ ਉਹਨਾਂ ਕੋਲ ਦੋ ਟਰੈਕਟਰ ਆ, ਇੱਕ ਫੋਰਡ ਤੇ ਇੱਕ ਨਾਲ ਗਿਆਰਾਂ।
ਹੈਂ। ਹਾਂ ਹਾਂ
ਉਹਨਾਂ ਦੋਨੇ ਹੀ ਤਿਆਰ ਕਰਾਏ ਆ ਉਹ।
ਹੂੰ
ਦੋਨੇ ਤਿਆਰ ਕਰਾਏ। ਉਹਦੇ ਮੁੰਡੇ ਨੂੰ ਸ਼ੌਂਕ ਸੀਗਾ, ਉਹਨੇ ਬਾਪੂ ਨੇ ਤਿਆਰ ਕਰਾ ਕੇ ਫਿਰ ਪਹਿਲਾਂ ਦੇ ਪੁਰਾਣੇ ਟਰੈਕਟਰ ਨੂੰ ਜੱਦੀ ਟਰੈਕਟਰ ਲਏ ਵੇ ਪੁਰਾਣੇ ਬਜ਼ੁਰਗਾਂ ਦੇ ਉਹਨਾਂ ਦੇ, ਤੇ ਫਿਰ ਉਹ ਕਹਿੰਦੇ ਨਹੀਂ ਯਾਰ ਵੇਚਣੇ ਨਹੀਂ, ਤੇ ਤਿਆਰ ਕਰਾ ਕੇ ਦੋਨੇ ਮੁੰਡੇ ਨੇ ਫਿਰ ਉਹਦੇ ਪੋਤੇ ਨੇ, ਹਾਂ, ਤੇ ਬਾਅਦ ਚ ਕੋਟਿੰਗ ਕਰਾਈ ਤਿਆਰ ਕਰਕੇ।
ਹਾਂ ਤੇ ਕੋਟਿੰਗ ਕਰਾਏ
ਫਿਰ ਉਹਨਾਂ ਨੇ ਕੈਨੇਡਾ ਬਸ ਪਹੁੰਚ ਗਏ, ਮੈਨੂੰ ਪਹੁੰਚ ਗਏ ਟਰੈਕਟਰ ਹੋ ਗਏ।
ਹੈਂ। ਕਿੰਨੇ ਟਰੈਕਟਰ ਕਿੰਨੇ ਕਰਤੇ ਹੋਣਗੇ?
ਟਰੈਕਟਰ ਮੈਂ ਗੱਡੀਆਂ ਦੇ ਬਰਾਬਰ ਹੀ ਕਹਦੇ, ਟਰੈਕਟਰ ਵੀ ਤਕਰੀਬਨ ਉਨੀ ਟਰੈਕਟਰ ਕਰਦੇ, ਉਨੀਆਂ ਗੱਡੀ ਉਨੀ ਕਰਦੇ ਨੇ, ਟਰੈਕਟਰ ਵੀ ਉਨੀ ਹੋ ਜਾਂਦੇ, ਗੱਡੀਆਂ ਵੀ ਉਨੀ ਹੋ ਜਾਂਦੀਆਂ।
ਟਰੈਕਟਰ ਵੀ ਉਹਨਾਂ ਹੀ ਕਰਾਉਂਦੇ ਹਨ ਲੋਕ। ਕਮਾਲ ਹੈ ਯਾਰ, ਦਾੜੀ ਨਹੀਂ ਕਟਾਈ, ਆ ਦੇਖ ਲਾਲਚੀ ਵਾਲਾ ਇਹ ਕਿਰਸੀ ਵੀ ਆ ਹੈ। ਨਹੀਂ ਟਾਈਮ ਨਹੀਂ ਲੱਗਦਾ ਕਿ ਕੌਲੀ ਆ ਤੂੰ।
ਨਹੀਂ ਕੋ ਕੋਲ ਵੀ ਇਹਦੇ ਕੋਲ ਕੰਮ ਧੰਦੇ 'ਚ ਲੱਗੇ ਰਹੀਦਾ, ਕੰਮ ਧੰਦੇ 'ਚ।
ਇਹਦੇ ਪ੍ਰੀਤ ਇੱਕ ਦਿਨ ਇਹ ਤੇ ਮਾਰ ਕੇ ਜਾਈਏ ਪਾਲਸ਼ ਪੂਲਸ, ਜਿਵੇਂ ਇਹ ਗੱਡੀਆਂ ਚਮਕਾਉਂਦਾ ਨਾ, ਮਾੜੀ ਮੋਟੀ ਟੌਰ ਟੂਰ ਕੱਢ ਲੈ ਯਾਰ, ਮਾਲਕਾਂ ਤੋਂ ਕੰਪਨੀ ਦਾ ਯਾਰ।
ਹਾਂ,
ਇਹਦੇ ਕੋਟ ਕਾਟ ਪੈਂਟ ਪਾ ਕੇ ਵੀਡੀਓ ਕਰਿਆ ਕਰਗੇ ਹਨਾ ਪ੍ਰੀਤ?
ਇਹ ਸਹੀ ਹੈ।
ਹੂੰ ਕਰਦੇ ਆ ਵਿਆਹ ਵਾਲਾ ਕੱਢਦੇ ਆ ਤੇਰੇ ਵਾਲਾ ਕੋਟ।
ਹੂੰ।
ਹਾਂ, ਆ ਆ ਕਿੱਥੋਂ ਆਈ ਆ?
ਇਹ ਪਿੰਡੋਂ ਹੀ ਗੱਡੀ, ਆਪਣੇ ਪਿੰਡੋਂ ਹੀ ਆ, ਹਾਂਜੀ।
ਹੂੰ ਆਪਣੇ ਪਿੰਡੋਂ ਹੀ ਆ। ਤੇ ਇਹ ਬਣਾਉਣੀ ਆ ਇਸ ਦਾਣਾ ਪੂਰਾ ਪਿੰਡ ਵਾਲੇ ਨਾ ਲਾਂਭਾ ਦੇ ਦੇਣ। ਗੱਡੀ ਵਿੱਚੋਂ ਬੜੀ ਪ੍ਰੀਤ ਦੇਖ ਓਏ, ਆਈ ਅੰਦਰ ਵਿੱਚੋਂ ਸਾਫ਼ ਕਰਤੀ ਕਿ ਹਜੇ ਕਰਨੀ ਆ?
ਨਹੀਂ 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 ਕਰ ਨਹੀਂ ਕਰਨੀ ਹੈ ਤਾਂ ਗੱਡੀ ਦਾ ਮਾੜਾ ਮੋਟਾ ਕੀਤਾ, ਆਈ ਹੋਈ ਆ ਗੱਡੀ।
ਹਜੇ ਆਈ ਹੋਈ ਆ, ਇਹ ਜਮਾ ਨਵੀਂ ਹੋਈ ਗੱਡੀ ਹਨਾ, ਆ ਨਵੇਂ ਤਿਤਲੀ ਵਾਲੀ ਆ ਇਹ।
ਨਵੀਂ ਬੱਤ।
ਇਹ ਤਾਂ ਨਵੀਂ ਕਢਾਈ ਹੈ, ਸਿਰਫ ਕੋਟਿੰਗ ਹੀ ਕਰਾਉਣੀ ਹੈ ਬਾਈ ਨਵੀਂ ਨਵੀਂ।
ਹਾਂਜੀ ਹਾਂਜੀ।
ਅੱਛਾ ਅੱਛਾ, ਜਮਾ ਨਵੀਂ ਕਢਾਈ, ਇਹ ਤਾਂ ਤੁਰੇ ਤਾਜੇ, ਇਹ ਤੱਤੀ ਪਈ ਆ ਹਜੇ।
ਹੂੰ।
ਹਾਂ ਸੇ ਬਾਹਰੋਂ ਬਾਹਰੋਂ ਆਪਣੇ ਪਿੰਡੋਂ ਹੀ ਆ? ਹੈ ਪਿੰਡੋਂ ਹੀ ਆ।
ਇਹ ਪਿੰਡੋਂ ਹੀ ਆ, ਹਾਂਜੀ ਗੱਡੀ।
ਤੇ ਆਹਾ
ਇਹ ਵੀ ਗੱਡੀ ਪਿੰਡੋਂ ਹੀ ਆ ਜੀ। ਇਹ ਸੈਲਫ ਬੰਦੇ ਚੱਲਦੀ ਹੈ, ਚੁਲਦੀ ਆ, ਦਿੰਦੇ ਆ ਤੇ ਤਾਂ ਕਰਕੇ ਫਿਰ।
ਤੇ ਇਹ ਹੈਗੀ, ਇਹ ਵੀ ਤਿਤਲੀ ਵਾਲਾ ਕੋਈ ਆ?
ਹਾਂ, ਨਹੀਂ ਇਹ
ਇਹ ਤਿਤਲੀ ਵਾਲਾ ਸਟੀਅਰਿੰਗ ਲਵਾਇਆ
ਕਨਵਰਟ ਕਰਾਈ ਵੀ ਸਾਰੀ ਆ, ਬਾਹਰੋਂ ਵੀ ਆ।
ਤੇ ਉਹ ਵਿੱਚ ਪ੍ਰੀਤ ਵਿੱਚ ਲਵਾਇਆ ਦੇਖ ਓਏ, ਆਹਾ ਹੈਂ, ਕਸਟਮਾਈਜ਼ ਕਰਾਈ ਆ, ਤਾਂ ਹੀ ਕੋਟਿੰਗ ਕਰਾ ਕਰਾਉਣ ਲੱਗਿਆ ਬਾਈ।
ਹਾਂਜੀ, ਵਿੱਚੋਂ ਮੈਟਿੰਗ ਮੂਟਿੰਗ ਸਾਰਾ ਕੁਝ ਕਰਾਇਆ ਹੋਇਆ ਵਿੱਚੋਂ ਕਰਾ ਕੇ ਸਾਰਾ ਕੁਝ ਕਸਟਮਾਈਜ਼ ਕਰਾਈ ਹੋਈ ਆ ਗੱਡੀ। ਹਾਂਜੀ ਹਾਂਜੀ, ਸਾਰੇ ਤਿਆਰ ਕਰੀ ਉਹ ਕਹਿੰਦੇ ਫਿਰ ਕੋਟਿੰਗ ਵਾਲਾ ਕੰਮ ਵੀ ਹੁਣ ਕਰਾ ਹੀ ਦੇਈਏ, ਮੈਂ ਲੱਗ।
ਗੱਡੀ ਰੂਹ ਨਾ ਰੱਖੀ ਵੀ ਹੈ ਬਾਈ ਦੀ, ਵੀਲ ਵੂਲ ਪਵਾਏ ਆ।
ਹਾਂਜੀ
ਆ ਆਪਣੇ ਵਾਲੇ ਨਾਲ ਦੇ ਆ ਹਨਾ, ਇਹ ਪਹਿਲਾਂ ਨਹੀਂ ਹੁੰਦੇ ਆਪਣੇ ਆਹ ਕਿ ਹੁਣ ਇਹਦੇ ਨਾਲ ਦੇ?
ਹਾਂਜੀ। ਇਹਦੇ ਨਾਲ ਦੇ ਹੁਣ ਵੀ ਇਹਦੇ ਨਾਲ ਕਿ ਦੂਜੇ ਆ ਉਹ?
ਸਵਿਫਟ ਦੇ ਸੀ,
ਹਾਂ, ਸਵਿਫਟ ਇਹਦੇ ਨਾਲ ਦੇ।
ਸਵਿਫਟ ਤੇ ਇਹਦੇ ਨਾਲ ਦੇ ਹੁੰਦੇ।
ਤੇ ਆਹ ਐਨੋ,
ਆਹ ਗੱਡੀ ਇਹ ਹੈਗੀ ਕੋਟਕਪੂਰੇ ਤੋਂ, ਇਹ ਕੋਟਕਪੂਰੇ ਤੋਂ ਗੱਡੀ।
ਹਾਂ,
ਇਹਦੇ ਨਾਲ ਇਹ ਕੰਪਾਊਂਡ ਹੋ ਗਈ ਗੱਡੀ ਜੀ।
ਇਹਦਾ ਕੀ ਕਰਤਾ ਕੀ ਰਹਿੰਦਾ? ਇਹ ਤੇ ਹਲਕੀ ਜਿਹੀ ਹਜੇ ਝਰੀਟ ਦਿਖਦੀ ਆ।
ਨਹੀਂ ਝਰੀਟ ਨਹੀਂ ਇਹ ਜੀ, ਕੰਪਾਊਂਡ ਕਿਤੇ ਥੋੜਾ ਪੈਡ ਹਾਰਡ ਲਾ ਕੇ ਕੀਤਾ ਇਹ।
ਅੱਛਾ
ਇਹਦੇ ਉੱਤੇ ਨਾ ਕੁੱਤਾ ਚੜ ਗਿਆ ਸੀਗਾ ਵੀ ਕੁੱਤੇ ਨੇ, ਤੈਨੂੰ ਮੈਂ ਵੀਡੀਓ ਵੀ ਭੇਜੂੰਗਾ ਵੀ ਕੁੱਤੇ ਨੇ ਛਿਲਤੀ ਸਾਰੀ ਇਹ ਵੀ ਬਿਲਕੁਲ ਹੀ ਆਹ ਚੀਜ਼ ਖਤਮ ਕਰਤੀ ਜਮਾਂ ਬਿਲਕੁਲ ਹੀ ਖਤਮ ਕਰਤੀ ਸੀ ਗੱਡੀ ਇਹ।
ਅੱਛਾ, ਹੂੰ ਅੱਛਾ,
ਵੀ ਪੇਂਟ ਦੁਬਾਰਾ ਹੋਣ ਵਾਲਾ ਕੰਮ ਕਰਤਾ ਸੀ ਗੱਡੀ ਦਾ, ਵੀ ਇੰਨਾ ਕੁ ਬੁਰਾ ਹਾਲ ਸੀਗਾ।
ਹੂੰ ਹੂੰ
ਉਹ ਵੀਡੀਓ 'ਚ ਦੇਸ ਹੀ ਰਿਹਾ।
ਤੇ ਜਿਹੜੇ ਆਹ ਨਿਸ਼ਾਨ ਆ ਜਿਹੜੇ, ਇਹ ਤਾਂ ਸਿਰਫ ਪੈਡ ਦੇ ਨਿਸ਼ਾਨ ਆ। ਜਿਹੜੇ ਪਾਲਿਸੀ ਕਰਾਂਗੇ, ਕੋਟਿੰਗ ਕਰਾਂਗੇ ਆਪਾਂ ਸਾਰਾ ਕੁਝ ਪ੍ਰੋਪਰ।
ਇਹ ਜਮਾ ਉੱਡ ਜੂ, ਸ਼ੀਸ਼ਾ ਬਣ ਜੂਗੀ।
ਹਾਂ ਬਿਲਕੁਲ ਬਿਲਕੁਲ ਜਮਾਂ ਸਾਹਿਬ ਜਮਾਂ ਨਾ ਬਿਲਕੁਲ ਬਿਲਕੁਲ ਬਿਲਕੁਲ, ਇਹ ਕੁਛ ਨਹੀਂ ਰਹੂਗਾ ਬਿਲਕੁਲ ਹੀ।
ਮੈਂ ਵੀਡੀਓ ਦੇਖਣੀ ਆ ਸ਼ੀਸ਼ਾ ਬਣੀ ਦੀ।
ਉਹ ਝਰੀਟਾਂ ਵਾਲੀ ਵੀਡੀਓ ਉੱਤੇ ਚੱਲ ਰਹੀ ਆ।
ਨਹੀਂ ਬਿਲਕੁਲ।
ਝਰੀਟਾਂ ਵਾਲੀ ਵੀਡੀਓ ਵੀ ਚੱਲ ਰਹੀ ਹੈ ਤੇ ਬਣੀ ਵਾਲੀ ਵੀ ਚੱਲ ਰਹੀ ਆ।
ਹਾਂ ਬਣੀ ਵਾਲੀ ਵੀ ਹਾਂਜੀ
ਨਹੀਂ ਮੈਂ ਵੀਡੀਓ ਪਾਉਣੀ ਨਹੀਂ ਸੀ ਜੇ ਮੇਰੇ ਕੋਲੇ ਆਉਂਦੀ ਨਾ ਵੀਡੀਓ। ਹੈਂ, ਚੱਲ ਰਹੀ ਆ ਤੇ ਅੰਦਰੋਂ ਅੰਦਰੋਂ ਵੀ ਕਰਨੀ ਆ ਇਹ।
ਹਾਂਜੀ ਹਾਂਜੀ। ਹਾਂ ਪ੍ਰੋਪਰ ਸਾਰੀ ਏ ਟੂ ਜ਼ੈਡ ਪ੍ਰੋਪਰ ਇਹਦੇ ਲਾਏ ਵੀ ਵੀ ਕਰਨੇ ਆ, ਸ਼ੀਸ਼ੇ ਵੀ, ਗਲਾਸ ਵੀ ਕੋਟਿੰਗ ਹੋਣੀ ਆ ਲਾਏ।
ਮੈਂ ਤਾਂ ਨਾ ਯਾਰ ਰੁੱਤ ਬਹੁਤ ਚੰਗੀ ਆ ਗਈ ਹੁਣ ਕੋਟਿੰਗ ਕਰਨ ਦੀ।
ਹਾਂ ਰੁੱਤ ਸਹੀ ਹੈ, ਮੌਸਮ ਸਹੀ ਆ।
ਹੂੰ
ਤੇ ਇੱਕ ਤਾਂ ਹੁਣ ਬਈ ਜਿੰਨ ਦੀ ਕੋਟਿੰਗ ਲਾਉਣ 'ਚ ਦਿੱਕਤ ਨਹੀਂ ਆਉਂਦੀ ਕੋਈ ਵੀ, ਬਈ ਸੁੱਕਦੀ ਸੁੱਕਦੀ ਕੋਟਿੰਗ ਟਾਈਮ ਤੇ ਟਾਈਮ ਪ੍ਰੋਪਰ ਸਹੀ।
ਹੂੰ ਥੋੜਾ ਸਹੀ ਟਾਈਮ ਨਾਲ ਸੁੱਕਦੀ ਆ।
ਹਾਂ ਸਹੀ ਟਾਈਮ ਆ ਗਿਆ, ਹਾਂਜੀ ਸਹੀ ਟਾਈਮ ਨਾਲ ਸੁੱਕਦੀ ਆ।
ਮਤਲਬ ਜਿਹੜੀ ਅੱਗੇ ਜੇਠ ਹਾੜ ਚ ਸੀਗੀ ਉਹ ਸੁੱਕਦੀ ਯਕਦਮ, ਹਨਾ?
ਹਾਂਜੀ ਜੱਕ ਹਾਂਜੀ ਹਾਂਜੀ ਹਾਂਜੀ
ਵੀ ਹੁਣ ਉਹ ਉਹ ਪੋਜੀਸ਼ਨ ਆ ਗਈ ਆ ਵੀ ਜੇ ਆਪਾਂ ਕਿਸੇ ਦੇ ਘਰੇ ਜਾ ਕੇ ਵੀ ਕਰਨੀ ਹੋਵੇ, ਅੱਗੇ ਆਪਾਂ ਨੂੰ ਰਾਤ ਬਰਾਤੇ ਕਰਨੀ ਪੈਂਦੀ ਸੀ, ਹੁਣ ਆਪਾਂ ਦਿਨੇ ਕਰ ਸਕਦੇ ਹਾਂ।
ਘਰੇ ਹਾਂਜੀ ਉਹ ਗੱਡੀ ਪ੍ਰੋਪਰ ਹਾਂਜੀ ਦਿਨੇ ਕਰ ਸਕਦੇ ਹਾਂ, ਹਾਂਜੀ ਦਿਨੇ ਕੰਮ। ਹਾਂ ਹਾਂ ਡਿੱਗ ਪਿਆ ਹਾਂਜੀ ਹਾਂਜੀ।
ਟੈਂਪਰੇਚਰ ਦਸ ਡਿਗਰੀ ਡਿੱਗ ਪਿਆ, ਹਨਾ? ਜਿਹੜਾ ਮਤਲਬ ਟੈਂਪਰੇਚਰ ਅਸਲ ਦੇ ਵਿੱਚ ਕੋਟਿੰਗ ਨੂੰ ਚਾਹੀਦਾ ਉਹ ਤੀਹ ਇਕੱਤੀ ਡਿਗਰੀ ਚਾਹੀਦਾ,
ਹਾਂ ਬਈ ਇੱਥੇ ਮੇਨਟੇਨ ਬਈ ਸਹੀ ਚਾਹੀਦਾ ਹੈ।
ਹਨਾ? ਤਾਂ ਉਹ ਤੀਹ ਇਕੱਤੀ ਵਾਲਾ ਮਤਲਬ ਹੁਣ ਆ ਗਿਆ ਟਾਈਮ ਜਿਹੜਾ ਚਾਰ ਕੁ ਵਜੇ ਤੋਂ ਬਾਅਦ ਹੋ ਜਾਂਦਾ, ਹਨਾ?
ਹਾਂਜੀ ਆ ਟਾਈਮ ਆ ਗਿਆ, ਹਾਂਜੀ ਸਹੀ ਆ ਹਾਂਜੀ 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 ਬਿਲਕੁਲ ਹਾਂਜੀ।
ਤਾਂ ਇੱਥੇ ਤਾਂ ਖੈਰ ਏਸੀ ਲਾਤਾ।
ਇੱਥੇ ਅਸੀਂ ਲਾਤਾ ਜੀ ਹੁਣ ਮਾੜਾ ਮੋਟਾ ਖੁੱਲ੍ਹਾ ਖੁੱਲ੍ਹਾ ਕਰਕੇ ਹੋ ਗਿਆ, ਤੇ ਬਾਕੀ ਇੱਥੇ ਤਾਂ ਕੋਈ ਦਿੱਕਤ ਨਹੀਂ ਕਰਨ 'ਚ ਬਿਲਕੁਲ ਹੀ, ਕੋਟਿੰਗ ਲਾਉਣ ਦੀ ਜਾਂ ਹੋਰ ਕੁਛ ਕਰਨ ਦੀ ਬਿਲਕੁਲ ਕੋਈ ਦਿੱਕਤ ਨਹੀਂ।
ਹੂੰ
ਆਹ ਦੇਖੋ ਆਹ ਜਿਹੜੇ ਨਿਸ਼ਾਨ ਪਏ ਹੋਏ ਆ ਸਾਰੇ, ਆਹ ਇਹ ਸਕ੍ਰੈਚ ਤੇ ਬਹੁਤ ਜ਼ਿਆਦਾ ਸੀਗੇ, ਆਹ ਕੋਈ ਵੈਸੇ ਨੁਕਸਾਨ ਨਿਸ਼ਾਨ ਨਹੀਂ ਗੇ, ਸਾਰੇ ਪੈਡ ਦੇ ਨਿਸ਼ਾਨ ਆ।
ਹੂੰ
ਕਿਉਂਕਿ ਪੈਡ ਥੋੜ੍ਹਾ ਕਹੋਗੇ ਵਿੱਚ ਮਾੜਾ ਮੋਟਾ ਕਿਤੇ ਸੈਂਡ ਵੀ ਕਰਨਾ ਪਿਆ ਇਹਨੂੰ, ਪੇਂਟ ਨੂੰ ਕਿਤੇ ਜ਼ਿਆਦਾ ਵੀ ਕਰਨਾ ਪਿਆ, ਆਪਣਾ ਕਟਿੰਗ ਵੀ ਮਾੜੀ ਮੋਟੀ ਕਰਨੀ ਪਈ ਜੇ ਸਾਈਡ ਡੂੰਘਾ ਡੂੰਘੇ ਜ਼ਿਆਦਾ ਸੀ ਇੱਥੇ।
ਹੂੰ ਹੂੰ ਹੂੰ
ਕਰ ਸਾਰਾ ਕੁਝ ਹੀ ਲੈਂਦਾ।
ਤੇ ਸਾਰਾ ਕੁਝ ਹੀ ਏ ਟੂ ਪ੍ਰੋਪਰ ਸਾਰਾ ਕੰਮ ਹੀ ਹੋਇਆ ਤੇ ਕਰਨਾ ਏ ਟੂ ਜ਼ੈਡ ਜੀ।
ਯਾਰ ਇਹ ਬੰਦਾ ਇਸ ਵਕਤ ਨਲਕਾ ਹੀ ਆ, ਛੇ ਫੁੱਟ ਦੇ ਨੇੜੇ ਤੇੜੇ ਤਾਂ ਹਾਂ ਤੇ ਸੱਠ ਫੁੱਟ ਦੇ ਨੇੜੇ ਤੇੜੇ ਧਰਤੀ 'ਚ ਆ। ਮਤਲਬ ਇਹ ਸਾਰਾ ਤਜਰਬਾ ਬਾ ਕੱਲਾ ਇੰਜਣ ਨਹੀਂ ਕਰਦਾ। ਜੇ ਕਿਸੇ ਦਿਨ ਮੈਂ ਇਹਨੂੰ ਚਾਬੀਆਂ ਲੈ ਤੀਆਂ ਤੇ ਕਾਰੇ ਨੇ ਇੰਜਣ ਵੀ।
ਨਹੀਂ ਸਾਰਾ ਬਾਈ ਜਣੀ ਦੀ ਹਾਂ ਹਾਂ ਧੋ ਤਾਂ ਵਾਸ਼ ਤੇ ਪ੍ਰੋਪਰ ਉਹ ਵੀ ਕਰਨਾ ਹੁੰਦਾ ਸਾਰਾ।
ਅੱਛਾ ਉਹ ਤਾਂ ਕਰ ਦਿੰਦਾ, ਮਤਲਬ ਇੰਜਣ ਖੋਲ ਕੇ ਨਹੀਂ ਬੰਦਾ।
ਹਾਂਜੀ ਖੋਲ ਕੇ ਨਹੀਂ ਕਰਦੇ। ਹਾਂ ਬਈ ਜਣੀ ਦੀ ਇੱਕ ਵਾਰੀ ਵੀ ਚਮਕਾ ਦੇ ਮਿੱਟੀ ਘੱਟ ਹੁੰਦਾ ਜਿਵੇਂ।
ਗੱਡੀਆਂ ਕੋਟਿੰਗ ਮਤਲਬ ਨੈਕਸਟ ਲੈਵਲ ਆ ਨਾ। ਉਹ ਆ ਬੁਲਟ ਖੜਾ।
ਹਾਂਜੀ ਇਹ ਵੀ ਬੋਲਟ ਵੀ ਆ ਹਾਂਜੀ, ਬੋਲਟ ਉਹਦਾ ਬਾਈ ਦਾ ਉਹ ਖੜਾ ਜੀ, ਉਹ ਖੜਾ।
ਅੱਛਾ ਬੁਲਟ ਵੀ ਕਰਨਾ। ਅੱਛਾ ਅੱਛਾ, ਬੁਲਟ ਤਾਂ ਉਹਦਾ ਖੜਾ ਹੈ।
ਹਾਂਜੀ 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 ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ। ਇਹਦਾ ਉਹ ਜਿਹੜਾ ਇੱਕ ਇੰਜਣ ਨੂੰ ਕੀ ਕਹਿੰਦੇ ਹੁੰਦੇ ਆ,
ਨਿਕਲ ਜੀ ਬਾਫ ਹੋ ਜਾਂਦਾ, ਬਾਫ ਹੋ ਜਾਂਦਾ ਉਹ ਬਾਫ ਹੋ ਜਾਂਦਾ।
ਕੀ ਕਹਿੰਦੇ ਹੁੰਦੇ ਪ੍ਰੀਤ? ਬਾਫ ਬਾਫ
ਜਿਵੇਂ ਆਹ ਇਹਦੇ ਕਾਲਸੀ ਜੰਮੀ ਹੋਈ ਆ ਤੇ ਆਵੇ ਜਿਵੇਂ ਆਹ ਹੋਇਆ ਪਿਆ ਇਹਦਾ ਬਈ ਆਹ ਚੀਜ਼ ਸਾਰੀ ਆਹ ਚੀਜ਼ ਚੱਕੀ ਜਾਊਗੀ, ਬਿਲਕੁਲ ਬਣ ਜੂ, ਸ਼ੀਸ਼ਾ ਬਣ ਜੂਗਾ ਬਿਲਕੁਲ।
ਬਾਫ ਬਾਫ ਆਂਦੇ ਆ। ਹੂੰ ਹੂੰ ਇਹ ਭੁਲੇਖੇ ਪਾਊ ਸੂਰਜ ਦੇ ਵੀ। ਇੱਕ ਸੂਰਜ ਕਿੱਥੋਂ ਤੁਰਿਆ ਆਉਂਦਾ ਰਾਹ 'ਚ, ਜੇ ਦੁਪਹਿਰੇ ਤੁਰਿਆ ਆਉਂਦਾ ਹੋਵੇ ਨਾ, ਆਹ ਆਹ ਜਿਹੜਾ ਇੰਜਣ ਆ ਨਾ, ਹੈਂ, ਇਹ ਭੁਲੇਖਾ ਪਾਊਗਾ ਇਹ ਲਾਟ ਕਿੱਥੋਂ ਮੱਚਦੀ ਆਉਂਦੀ ਆ।
ਹੂੰ ਬਈ ਹਾਂਜੀ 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 ਇਹ ਬਾਫ ਹੋ ਗਿਆ ਫਿਰ ਇਹਦਾ ਪੂਰਾ ਬਣ ਜਾਣਾ ਪੂਰਾ, ਇਹਨੇ ਚਮਚਾ ਫੁੱਲ ਆ ਜਾਣਾ।
ਇਹ ਤਾਂ ਪ੍ਰੀਤ ਜੇ ਕਿਤੇ ਨਾ ਐਂ ਕਰਨਾ ਹੋਵੇ, ਬਫ ਕਰਕੇ ਇੰਜਣ ਚਮਕਾ ਕੇ ਦੋ ਲਾਈਟਾਂ ਐ ਸਾਈਡ ਤੋਂ ਜਿਵੇਂ ਸ਼ੇਖਾਂ ਦੀਆਂ ਨਹੀਂ ਪੈਂਦੀਆਂ ਕੀਤੀਆਂ ਹੁੰਦੀਆਂ ਆਪਦੇ ਮੂਰਤੀਆਂ ਮਾਰਤੀਆਂ ਤੇ ਉੱਥੇ ਘੈਂਟ ਚੀਜ਼ਾਂ ਤੇ, ਤੇ ਦੋ ਲਾਈਟਾਂ ਐ ਇੰਜਣ ਤੇ ਪੈਂਦੀਆਂ ਕੀਤੀਆਂ ਹੁਣ ਐਵੇਂ, ਤੇ ਪੁੱਤ ਦਾ ਇੰਜਣ ਐ ਸੜਕ ਤੇ ਜਦੋਂ ਰਾਤ ਨੂੰ ਜਾਂਦਾ ਹੋਵੇ ਤਾਂ ਅਗਲਾ ਕਵੇ ਯਾਰ ਉਹ ਕੀ ਲਾਟ ਮੱਚਦੀ ਜਾਂਦੀ ਆ, ਹਨਾ?
ਹਾਂ, ਮੂਹਰੇ ਲਾ ਕੇ ਤੇ। ਹਾਂ
ਉਹ ਗੱਲ ਬਣ ਜੂ
ਹਾਂ, ਨਿਕਲ ਕਰਕੇ ਸ਼ਾਈਨ ਬਹੁਤ ਜ਼ਿਆਦਾ ਇਹ ਤੇ ਝਰੀਟਾਂ ਐਂ ਸੀਗੀਆਂ ਤੇ ਬਿਲਕੁਲ ਹੀ ਜਿਵੇਂ ਆਹ ਚੀਜ਼ ਰਹਿੰਦੀ ਆ, ਆਹ ਚੀਜ਼ ਸੀ ਤੇ ਬਿਲਕੁਲ ਸਾਰੀ ਗੱਡੀ ਤੇ ਵੀ ਆਹ ਚੀਜ਼ ਬਣ ਗਈ ਸਾਰੀ ਗੱਡੀ ਦੇ ਉੱਤੇ ਹੀ, ਵੀ ਕੁੱਤਾ ਚੜ ਗਿਆ ਸੀ।
ਯਾਰ। ਮੈਂ ਨਾ ਹੂੰ ਮੈਂ ਨਾ ਤੁਹਾਨੂੰ ਕੋਟਿੰਗ ਦੇ ਵੈਸੇ ਤਾਂ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਇਸ ਵਕਤ, ਕੋਈ ਓਹਲਾ ਪਰਦਾ ਨਹੀਂ ਰਹਿ ਗਿਆ ਕੋਟਿੰਗ ਦਾ, ਸਭ ਨੂੰ ਪਤਾ ਲੱਗ ਗਿਆ ਵੀ ਕੋਟਿੰਗ ਕਿੱਡੀ ਕੰਮ ਦੀ ਚੀਜ਼ ਆ, ਗੱਡੀ ਨੂੰ ਗੱਡੀ ਬਣਾ ਕੇ ਰੱਖਣ ਵਾਲੀ ਕਿਹੜੀ ਚੀਜ਼ ਆ। ਪਰ ਤੁਹਾਨੂੰ ਨਾ ਮੈਂ ਇੱਕ ਆਉਣ ਵਾਲੇ ਦਿਨਾਂ 'ਚ ਪੰਜਾਂ ਦਸਾਂ ਦਿਨਾਂ 'ਚ ਵੀਡੀਓ ਪਾਉਂਗਾ ਆਪਣੀ ਸਕਾਰਪੀਓ ਦੀ, ਤੁਹਾਨੂੰ ਸਾਰਾ ਤੱਥਾਂ ਨਾਲ ਸਾਰੇ ਸਬੂਤਾਂ ਨਾਲ ਚੀਜ਼ ਦਿਖਾਵਾਂਗੇ ਵੀ ਗੱਡੀ ਵੀ ਕਿੰਨੀ ਚੱਲੀ ਹੋਈ ਆ ਤੇ ਰੰਗ ਵੀ ਕਿੰਨਾ ਸੇਫ ਕੀਤਾ ਵੀ ਕੋਟਿੰਗ ਨੇ, ਮਤਲਬ ਕਮਾਲ ਚੀਜ਼ ਆ ਕੋਟਿੰਗ।
ਹਾਂਜੀ, ਸੇਵ ਕੀਤਾ। ਹਾਂਜੀ,
ਜੇ ਕਿਸੇ ਨੇ ਯਾਰ ਗੱਡੀ ਖੜਾਉਣੀ ਆ, ਪਹਿਲਾਂ ਤਾਂ ਮੈਂ ਇਹ ਸੋਚਦਾ ਸੀ ਜਿਹਦੀ ਧੁੱਪੇ ਖੜਨੀ ਆ ਉਹਦੇ ਲਈ ਕੰਮ ਦੀ ਆ, ਪਰ ਜੇ ਕਿਸੇ ਦੀ ਗੱਡੀ ਅੰਦਰ ਜਿਹਨੇ ਢੱਕ ਕੇ ਜਾਣੀ ਆ ਨਾ, ਉਹਨਾਂ ਦੀ ਗੱਡੀ ਲਈ ਵੀ ਕੋਟਿੰਗ ਬਹੁਤ ਜ਼ਿਆਦਾ ਜ਼ਰੂਰੀ ਆ।
ਢੱਕ ਕੇ ਜਾਣੀ ਹੈ। ਹਾਂਜੀ, ਢੱਕੀ ਗੱਡੀ ਕਿਉਂਕਿ ਚੱਲਦੀ ਨਹੀਂ ਉਹ ਤੇ, ਜਿਵੇਂ ਵਾਈਟ ਗੱਡੀ ਆ ਜਾਂ ਹੋਰ, ਉਹ ਡਲ ਜ਼ਿਆਦਾ ਡਲਨੈਸ ਉਹ ਤੇ ਜ਼ਿਆਦਾ ਆਉਂਦੀ ਆ,
ਯਾਰ ਖੜੀ ਦੇ ਨਾ ਜੇ ਉੱਤੇ ਚੂਹੇ ਨੇ ਮੀਂਗਣ ਕਰਤੀ, ਸਮਝ ਲਓ ਕੰਮ ਕਰਤਾ, ਉੱਤੇ ਦਾਗ ਪੈ।
ਉਹ ਰੰਗ ਪੇਂਟ ਖਰਾਬ ਹੋਣਾ ਉੱਤੇ। ਹਾਂਜੀ,
ਜੇ ਕਿਸੇ ਚਿੜੀ ਨੇ ਬਿੱਠ ਕਰਤੀ ਤਾਂ ਸਮਝ ਲਓ ਕੰਮ ਕਰਤਾ। ਬਿੱਠ ਦਾ ਕੰਮ ਆ ਪੰਜਾਂ ਦਿਨਾਂ ਦੇ ਵਿੱਚ ਉਹਨੇ ਉਤਲੀ ਤਹਿ ਨੂੰ ਪਾੜ ਕੇ ਤੇ ਵਿੱਚ ਲੰਘਣਾ ਸ਼ੁਰੂ ਕਰ ਦੇਣਾ, ਪੇਂਟ ਨੂੰ ਖਰਾਬ ਕਰ ਦੇਣਾ।
ਵਿੱਚ ਲੰਘਣਾ। ਹਾਂਜੀ, ਪੇਂਟ ਨੂੰ ਖਰਾਬ ਕਰ ਦੇਣਾ।
ਤਾਂ ਉਹਦਾ ਕੰਮ ਆ, ਜੇ ਤੁਸੀਂ ਮੰਨ ਲਓ ਉਹ 'ਤੇ ਕੋਟਿੰਗ ਕੀਤੀ ਆ ਤਾਂ ਮਸਲਾ ਹੀ ਨਹੀਂ ਗਾ। ਹੈਂ, ਪਹਿਲੀ ਤਾਂ ਗੱਲ ਚਿੜੀ ਉੱਤੇ ਬਹਿੰਦੀ ਨਹੀਂ, ਜੇ ਤਿਲਕ ਗਈ ਤੇ ਉੱਤੇ ਬਹਿ ਗਈ ਤਾਂ ਤਿਲਕ ਜੂ।
ਹਾਂਜੀ, ਲੱਤ ਬਾਂਹ ਟੁੱਟੂ।
ਹਾਂ, ਉਹ ਗੱਲ ਬਣ ਜਾਂਦੀ ਹੈ।
ਹਾਂਜੀ,
ਬਹੁਤ ਮਤਲਬ ਯਾਰ ਕੋਟਿੰਗ ਛਰਨਾ ਕਰਦਾ ਆਨੰਦ ਆ ਜਾਂਦਾ। ਹੁਣ ਤੱਕ ਛਰਨਿਆ ਜਿੰਨੀਆਂ ਗੱਡੀਆਂ ਕਰਤੀਆਂ ਲਾਂਭਾ ਕੋਈ ਨਹੀਂ ਆਇਆ ਹੈਂ।
ਨਹੀਂ ਹੈ ਕੋਈ ਹਜੇ ਤੱਕ ਨਹੀਂ, ਹਜੇ ਤੱਕ ਨਹੀਂ ਕੋਈ ਕਿਸੇ ਦਾ ਕੋਈ ਲਾਂਭਾ ਨਹੀਂ।
ਤੇ ਇੱਕ ਯਾਰ ਤੂੰ ਹੋਰ ਦੇਖੋ, ਦਰਸ਼ਕਾਂ ਨੂੰ ਵੀ ਕੋਈ ਲਾਂਭਾ ਨਹੀਂ, ਜਿੰਨਾ ਕੰਮ ਦਿੱਤਾ ਲੋਕਾਂ ਨੇ ਯਾਰ ਸਰਨਾ ਆਨੰਦ ਆ ਗਿਆ ਯਾਰ।
ਹਾਂਜੀ ਹਾਂਜੀ
ਹੈਂ, ਮੇਰਾ ਭਾਣਜਾ ਯਾਰ ਨੌਜਵਾਨ ਉਮਰ ਆ ਯਾਰ, ਤੁਸੀਂ ਰੋਟੀ ਪਾਤਾ, ਘਰੇ ਬੈਠਾ ਆਪਦੇ ਘਰੇ ਬੈਠਾ ਐ ਸ਼ਾਹੀ ਰੋਟੀ ਖਾ ਰਿਹਾ ਆਨੰਦ ਨਾਲ। ਐਦੂ ਵੱਡੀ ਗੱਲ ਨਹੀਂ ਹੋ ਸਕਦੀ, ਐਦੂ ਵੱਡੀ ਸੰਤੁਸ਼ਟੀ ਨਹੀਂ ਹੋ ਸਕਦੀ ਕਿਸੇ ਮਾਮੇ ਵਾਸਤੇ ਆਪਣੇ ਬੱਚੇ ਕਹਿਣ ਕਿ ਹਾਂ ਯਾਰ ਕੰਮ ਖੜਾ ਯਾਰ, ਸਵਾਦ ਆ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਵੀ ਬੰਦੇ ਨੇ ਕੋਟਿੰਗ ਸਰਵਿਸ ਲੈਣੀ ਆ, ਮੋਟਰਸਾਈਕਲ ਦੀ ਗੱਡੀ ਗੱਡੀ ਕੋਟ ਕਰਾਉਣੀ ਆ, ਤੁਸੀਂ ਟਰੈਕਟਰ ਕੋਟਿੰਗ ਕਰਾਉਣਾ, ਤੁਸੀਂ ਮਤਲਬ ਇੱਕ ਵਾਰੀ ਸ਼ਰਨੇ ਨੂੰ ਫੋਨ ਕਰਿਓ। ਤੁਸੀਂ ਦੂਰ ਆ ਨੇੜੇ ਆ, ਉਸੇ ਤਰ੍ਹਾਂ ਦੀ ਸਰਵਿਸ ਆ ਜਿਹੜੀ ਮਿਲ ਜੂਗੀ, ਕਿਉਂਕਿ ਸਾਡੇ ਕੋਲੇ ਸਰਵਿਸਾਂ ਦੋ ਤਰ੍ਹਾਂ ਦੀਆਂ, ਇੱਕ ਸਰਵਿਸ ਇੱਥੇ, ਇੱਕ ਸੇਮ ਇੰਨਾ ਸਾਰਾ ਸਮਾਨ ਕਰਕੇ ਹੀ ਗੱਡੀ ਦੇ ਵਿੱਚ ਵੀ ਸਾਡਾ ਫਿੱਟ ਕੀਤਾ ਹੋਇਆ। ਮਤਲਬ ਜੇ ਸਾਨੂੰ ਮੋਬਾਈਲ ਸਰਵਿਸ ਵੀ ਦੇਣੀ ਪਵੇ ਸੇਮ ਥਿੰਗ, ਤਾਂ ਅਸੀਂ ਮੋਬਾਈਲ ਸਰਵਿਸ ਵੀ ਦਿੰਨੇ ਆ। ਮਤਲਬ ਸਾਰਾ ਜਿੰਨਾ ਸੈਟਅਪ ਧਾਮਾ ਜਾਮਾ ਆ ਸਾਰੇ ਦਾ ਸਾਰਾ, ਲਾਈਟਾਂ ਲਪੜੇ ਸਾਰੇ ਇੱਕ ਗੱਡੀ ਦੇ ਵਿੱਚ ਫਿੱਟ ਕੀਤੇ ਹੋਏ ਆ। ਉਹ ਗੱਡੀ ਲੈ ਕੇ ਉੱਥੇ ਪਹੁੰਚ ਜਾਂਦਾ। ਠੀਕ ਹੈ ਕਿ ਨਹੀਂ? ਤੇ ਜੇ ਕਿਸੇ ਸੱਜਣ ਨੇ ਚਾਹੀਦੀ ਹੋਈ ਕੋਟਿੰਗ ਸਰਵਿਸ ਤਾਂ ਫੋਨ ਕਰ ਲਿਓ ਸ਼ਰਮੇ ਨੂੰ।
ਹਾਂਜੀ ਬਿਲਕੁਲ।
ਵੀਡੀਓ ਸ਼ੇਅਰ ਕਰ ਦਿਓ ਬਾਈ।